ਸਤਿ ਸ਼੍ਰੀ ਅਕਾਲ ਸਾਥੀਓ। ਸਾਥੀਓ, ਆਪ ਸਭ ਨੂੰ ਪਤਾ ਕਿ ਪੰਜਾਬ ਦੇ ਇਸ ਸਮੇਂ ਕਿਹੋ ਜਿਹੇ ਹਾਲਾਤ ਨੇ। ਮੀਂਹ ਕਰਕੇ ਜਾਂ ਜਿਹੜਾ ਡੈਮਾਂ ਤੋਂ ਪਾਣੀ ਛੱਡਿਆ ਜਾ ਰਿਹਾ, ਉਸ ਦੇ ਕਰਕੇ ਤਬਾਹੀ ਮੱਚੀ ਹੋਈ ਹੈ, ਕਹਿਰ ਹੋਇਆ ਹੋਇਆ। ਔਰ ਅੱਜ ਅਸੀਂ ਤੁਹਾਨੂੰ ਗੁੱਜਰਪੁਰ ਰੋਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਬੇਈ ਨੱਕੋ ਨੱਕ ਭਰੀ ਹੈ ਔਰ ਲਗਾਤਾਰ ਮੀਂਹ ਪੈ ਰਿਹਾ, ਬਾਰਿਸ਼ ਬਹੁਤ ਤੇਜ਼ ਹੈ ਤੇ ਲੋਕਾਂ ਦੇ ਮਨਾਂ 'ਚ ਇਹ ਵੀ ਖਦਸ਼ਾ ਹੈ ਕਿ ਜਿਹੜੀ ਬੇਈ ਦੀ ਚੰਗੀ ਤਰ੍ਹਾਂ ਸਫਾਈ ਨਹੀਂ ਕੀਤੀ ਗਈ ਜਾਂ ਹਾਲੇ ਤੱਕ ਬੇਈ ਦੀ ਸਫਾਈ ਚੰਗੀ ਤਰ੍ਹਾਂ ਨਹੀਂ ਹੋਈ, ਬੇਈ ਟੁੱਟਣ ਦਾ ਵੀ ਖਤਰਾ ਬਣਦਾ ਹੈ ਔਰ ਪਾਣੀ ਓਵਰਫਲੋ ਹੋ ਕੇ ਕਿਤੇ ਬਾਹਰ ਨਾ ਆ ਜਾਵੇ, ਇਹ ਵੀ ਖਤਰਾ ਬਣਦਾ ਹੈ। ਤਾਂ ਇਹ ਤਸਵੀਰਾਂ ਗੁੱਜਰਪੁਰ ਰੋਡ ਦੀਆਂ, ਇਹ ਬੇਈ ਨੱਕੋ ਨੱਕ ਭਰੀ ਹੋਈ ਹੈ। ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਕਿ ਝੁੱਗੀਆਂ ਵੀ ਨਜ਼ਰ ਆ ਰਹੀਆਂ, ਘਰ ਵੀ ਹੈ ਪਿੱਛੇ। ਤਾਂ ਇਹ ਲੋਕ ਬਿਲਕੁਲ ਖਤਰੇ ਦੇ ਨੇੜੇ ਆ। ਤੇ ਨਾਲ ਦੀ ਨਾਲ ਜੇ ਅਸੀਂ ਤੁਹਾਨੂੰ ਦੂਜਾ ਪਾਸਾ ਦਿਖਾ ਦਈਏ ਤਾਂ ਦੇਖੋ ਤੁਸੀਂ, ਦੂਜੇ ਪਾਸੇ ਜਿਹੜੀ ਬੇਈ ਆ, ਇਹਦੀ ਕੰਧ ਟੁੱਟੀ ਹੋਈ ਹੈ। ਆ ਥਰਮਾਕੋਲ ਦੇ ਜਿਹੜੇ ਇੱਥੇ ਬਕਸੇ ਬਣਾ ਕੇ ਰੱਖੇ ਹੋਏ ਆ, ਤਾਂ ਹਾਦਸੇ ਦਾ ਵੀ ਖਤਰਾ ਬਣੇ। ਤੁਸੀਂ ਦੇਖੋ ਕਿ ਬੇਈ ਦੀ ਕੰਧ ਟੁੱਟੀ ਹੋਈ ਹੈ, ਜਿਹਦੇ ਕਰਕੇ ਪਾਣੀ ਕਿਤੇ ਬਾਹਰ ਨਾ ਆ ਜਾਵੇ। ਕੱਟ ਵੀ ਜਿਹੜਾ ਲੋਕਾਂ ਨੂੰ ਸਤਾ ਰਿਹਾ। ਤੇ ਦੱਸਦੀ ਅਸੀਂ ਤਕਰੀਬਨ 6-7 ਦਿਨ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ ਕਿ ਕੰਧ ਦੀ ਮੁਰੰਮਤ ਜਲਦੀ ਹੋਣੀ ਚਾਹੀਦੀ ਆ, ਲੇਕਿਨ ਹਮੇਸ਼ਾ ਦੀ ਤਰ੍ਹਾਂ ਪ੍ਰਸ਼ਾਸਨ ਦੀ ਇੱਥੇ ਅਣਗਹਿਲੀ, ਕੁਤਾਹੀ ਅਤੇ ਨਲਾਇਕੀ ਜਿਹੜੀ ਹੈ, ਉਹ ਹੁਣ ਨਜ਼ਰ ਆ ਰਹੀ ਹੈ।